ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ guru nanak dev ji ਦੇਸ਼ ਦਾ ਭ੍ਰਮਣ ਕਰਦੇ ਕਰਦੇ ਉੱਤਰਾਖੰਡ ਪਹੁੰਚੇ। ਉੱਥੇ ਇੱਕ ਪਿੰਡ ਸੀ ਜਿਸ ਨੂੰ ਗੋਰਖਮੱਥਾ ਕਹਿੰਦੇ ਸਨ ਅਤੇ ਇਸ ਪਿੰਡ ਵਿੱਚ ਗੋਰਖਨਾਥ ਦੇ ਬਹੁਤ ਸਾਰੇ ਚੇਲੇ ਰਹਿੰਦੇ ਸਨ, ਜਿਨ੍ਹਾਂ ਨੂੰ ਜੋਗੀ ਜਾਂ ਸਿੱਧ ਆਖਿਆ ਜਾਂਦਾ ਸੀ। ਇਹ ਸਿੱਧਾਂ ਦੀ ਸਿਖਲਾਈ ਦਾ ਕੇਂਦਰ ਸੀ। ਗੁਰੂ ਸਾਹਿਬ ਜੀ ਇੱਕ ਸੁੱਕੇ ਪਿੱਪਲ ਦੇ ਹੇਠਾਂ ਜਾ ਬੈਠੇ ਤਾਂ ਪਿੱਪਲ ਜੋ ਬਹੁਤ ਸਮੇਂ ਤੋਂ ਸੁੱਕਾ ਪਿਆ ਸੀ, ਗੁਰੂ ਜੀ ਦੇ ਚਰਨ ਛੋਹ ਲੈ ਕੇ ਹਰਾ ਭਰਾ ਹੋ ਗਿਆ। ਜਦੋਂ ਸਿੱਧਾਂ ਨੇ ਵੇਖਿਆ ਤਾਂ ਉਹ ਈਰਖਾ ਵਸ ਹੋ ਕੇ ਗੁਰੂ ਜੀ ਦਾ ਇਮਤਿਹਾਨ ਲੈਣ ਲੱਗੇ ਅਤੇ ਆਪਣੀਆਂ ਕਰਾਮਾਤਾਂ ਵੀ ਵਿਖਾਉਣ ਲੱਗੇ। ਉਹਨਾਂ ਨੇ ਕੀ ਕੀਤਾ ਕਿ ਆਪਣੀ ਸਿੱਧੀ ਅਨੁਸਾਰ ਪਿੱਪਲ ਦੇ ਦਰਖਤ ਨੂੰ ਉਡਾਉਣਾ ਸ਼ੁਰੂ ਕਰ ਦਿੱਤਾ। ਪਿੱਪਲ ਦਾ ਬਹੁਤ ਵੱਡਾ ਦਰਖਤ ਆਪਣੀਆਂ ਜੜ੍ਹਾਂ ਧਰਤੀ ਵਿੱਚੋਂ ਉੱਪਰ ਚੁੱਕ ਕੇ ਬਾਹਰ ਆਉਣ ਲੱਗਾ। ਗੁਰੂ ਸਾਹਿਬ ਨੇ ਉਸ ਪਿੱਪਲ ਵੱਲ ਵੇਖਿਆ ਅਤੇ ਆਪਣੇ ਪੰਜੇ ਦੀ ਛੋਹ ਨਾਲ ਪ੍ਰਭੂ ਕਿਰਪਾ ਨਾਲ ਪਿੱਪਲ ਉੱਥੇ ਹੀ ਰੋਕ ਦਿੱਤਾ। ਪਿੱਪਲ ਉੱਡਣੋਂ ਰੁਕ ਗਿਆ। ਅੱਜ ਵੀ ਉਹ ਪਿੱਪਲ ਉਸੇ ਤਰ੍ਹਾਂ ਖੜ੍ਹਾ ਹੈ। ਉਸ ਤੋਂ ਬਾਅਦ ਜਦੋਂ ਰਾਤ ਹੋਈ ਤਾਂ ਠੰਡ ਦਾ ਮੌਸਮ ਸੀ। ਭਾਈ ਮਰਦਾਨੇ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਸਿੱਧਾਂ ਕੋਲੋਂ ਅੱਗ ਲੈ ਆਓ, ਆਪਾਂ ਅੱਗ ਬਾਲ ਕੇ ਸੇਕ ਲਵਾਂਗੇ, ਰਾਤ ਦੀ ਠੰਡ ਤੋਂ ਬਚਾਅ ਹੋ ਜਾਵੇਗਾ। ਭਾਈ ਮਰਦਾਨਾ ਸਿੱਧਾਂ ਦੀ ਧੂਣੀ ਕੋਲ ਗਿਆ ਅਤੇ ਅੱਗ ਦੀ ਮੰਗ ਕੀਤੀ, ਪਰ ਸਿੱਧਾਂ ਨੇ ਅੱਗ ਦੇਣ ਤੋਂ ਇਨਕਾਰ ਕਰ ਦਿੱਤਾ। ਭਾਈ ਮਰਦਾਨੇ ਨੇ ਮੁੜ ਕੇ ਗੁਰੂ ਜੀ ਨੂੰ ਆਖਿਆ, ਉਹ ਅੱਗ ਨਹੀਂ ਦੇ ਰਹੇ, ਈਰਖਾ ਵਸ ਇਨਕਾਰ ਕਰ ਰਹੇ ਹਨ। ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਕਿਹਾ, ਜਾ ਇੱਧਰੋਂ ਉੱਧਰੋਂ ਛੋਟੀਆਂ-ਮੋਟੀਆਂ ਲੱਕੜਾਂ ਇਕੱਠੀਆਂ ਕਰਕੇ ਲੈ ਆ। ਭਾਈ ਮਰਦਾਨਾ ਲੱਕੜਾਂ ਲੈ ਆਇਆ। ਗੁਰੂ ਸਾਹਿਬ ਨੇ ਪਰਮੇਸ਼ਰ ਨੂੰ ਯਾਦ ਕੀਤਾ। ਲੱਕੜਾਂ ਵਿੱਚੋਂ ਅੱਗ ਆਪਣੇ ਆਪ ਰੱਬੀ ਸ਼ਕਤੀ ਨਾਲ ਬਲਣ ਲੱਗ ਪਈ। ਰਾਤ ਨੂੰ ਬੜਾ ਝੱਖੜ ਆਇਆ, ਹਨੇਰੀ ਚੱਲੀ। ਗੁਰੂ ਸਾਹਿਬ ਕੋਲ ਅੱਗ ਉਸੇ ਤਰ੍ਹਾਂ ਮੱਚਦੀ ਰਹੀ, ਪਰ ਸਿੱਧਾਂ ਦੀਆਂ ਧੂਣੀਆਂ ਸਭ ਬੁਝ ਗਈਆਂ। ਗੁਰੂ ਜੀ ਦੀਆਂ ਸ਼ਕਤੀਆਂ ਵੇਖ ਕੇ ਸਿੱਧ ਉਹਨਾਂ ਨੂੰ ਆਪਣੇ ਪੰਥ ਵਿੱਚ ਤਾਂ ਨਾ ਲਿਆ ਸਕੇ, ਹਰਾ ਤਾਂ ਨਾ ਸਕੇ, ਪਰ ਸਿੱਧ ਸੋਚਣ ਕਿ ਕਿਵੇਂ ਨਾ ਕਿਵੇਂ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ। ਉਹਨਾਂ ਨੇ ਇੱਕ ਯੋਜਨਾ ਸੋਚੀ। ਜ਼ਮੀਨ ਵਿੱਚ ਇੱਕ ਟੋਆ ਪੁੱਟਿਆ ਅਤੇ ਉਸ ਵਿੱਚ ਇੱਕ ਸਿੱਧ ਬੱਚੇ ਨੂੰ ਬਿਠਾ ਦਿੱਤਾ। ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਚਲੋ ਧਰਤੀ ਕੋਲੋਂ ਪੁੱਛੋ ਕਿ ਧਰਤੀ ਕਿਸ ਦੀ ਹੈ। ਜੇਕਰ ਧਰਤੀ ਨੇ ਕਿਹਾ ਕਿ ਮੈਂ ਗੋਰਖ ਸਿੱਧਾਂ ਦੀ ਹਾਂ ਤਾਂ ਤੁਹਾਨੂੰ ਇੱਥੋਂ ਕੂਚ ਕਰਨਾ ਪਵੇਗਾ।
ਉਧਰ ਉਸ ਬੱਚੇ ਨੂੰ ਇਹਨਾਂ ਨੇ ਪੱਟੀ ਪੜ੍ਹਾਈ ਕਿ ਜਦੋਂ ਅਸੀਂ ਪੁੱਛਾਂਗੇ ਕਿ ਧਰਤੀ ਤੂੰ ਕਿਸ ਦੀ ਹੈ, ਤਾਂ ਤੂੰ ਜਵਾਬ ਦੇਣਾ, ਮੈਂ ਧਰਤੀ ਸਿੱਧਾਂ ਦੀ ਹਾਂ। ਉਹਨਾਂ ਨੇ ਇਹ ਨਾਟਕ ਖੇਡਿਆ। ਗੁਰੂ ਜੀ ਦੇ ਸਨਮੁਖ ਹੋ ਕੇ ਆਵਾਜ਼ ਦਿੱਤੀ ਕਿ ਧਰਤੀ, ਤੂੰ ਦੱਸ ਕਿਸ ਦੀ ਹੈ? ਤਾਂ ਧਰਤੀ ਵਿੱਚੋਂ ਆਵਾਜ਼ ਆਈ, ਮੈਂ ਧਰਤੀ ਗੋਰਖ ਦੀ ਹਾਂ। ਸਿੱਧਾਂ ਨੇ ਇੱਕ ਵਾਰ ਫੇਰ ਪੁੱਛਿਆ, ਧਰਤੀ ਦੱਸ ਤੂੰ ਕਿਸ ਦੀ ਹੈ? ਫਿਰ ਇਹੋ ਆਵਾਜ਼ ਆਈ, ਮੈਂ ਧਰਤੀ ਗੋਰਖ ਸਿੱਧਾਂ ਦੀ ਹਾਂ। Guru nanak dev ji ਜਾਨੀ ਜਾਨ ਸਨ। ਤੀਜੀ ਵਾਰ ਜਦੋਂ ਸਿੱਧਾਂ ਨੇ ਆਵਾਜ਼ ਦਿੱਤੀ ਤਾਂ ਗੁਰੂ ਸਾਹਿਬ ਨੇ ਕਿਹਾ, ਝੂਠ ਕਹਿਣ ਵਾਲੇ ਬਾਲਕ, ਤੂੰ ਸ਼ਾਂਤ ਹੋ ਜਾ। ਉਹ ਬਾਲਕ ਭੋਰੇ ਵਿੱਚ ਹੀ ਸ਼ਾਂਤ ਹੋ ਗਿਆ ਅਤੇ ਆਵਾਜ਼ ਦਾ ਕੋਈ ਉੱਤਰ ਨਾ ਦੇ ਸਕਿਆ। ਤਾਂ ਫਿਰ ਗੁਰੂ ਸਾਹਿਬ ਨੇ ਧਰਤੀ ਨੂੰ ਪੁੱਛਿਆ, ਧਰਤੀ ਤੂੰ ਕਿਸ ਦੀ ਹੈ? ਅੱਗੋਂ ਆਵਾਜ਼ ਆਈ, guru nanak dev ji ਦੀ, guru nanak dev ji ਦੀ। ਸਿੱਧ ਸਾਰੇ ਹੈਰਾਨ ਹੋਏ। ਉਹ ਇਕੱਠੇ ਹੋ ਕੇ ਗੁਰੂ ਜੀ ਦੇ ਚਰਨਾਂ 'ਤੇ ਡਿੱਗ ਪਏ ਅਤੇ ਸਾਰਿਆਂ ਨੇ ਮਿਲ ਕੇ ਉਸ ਅਸਥਾਨ ਦਾ ਨਾਂ nanakmata ਕਿਹਾ। ਗੋਰਖਮੱਥਾ ਦੀ ਥਾਂ 'ਤੇ nanakmata ਰੱਖ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।